ਗੋਰਾ ਨਾ ਉਹਦੇ ਮੁੰਡੇ ਨੂੰ ਸਿਖਾ ਰਿਹਾ, ਇਹ ਵੀ ਪੀੜ੍ਹੀ ਦਰ ਪੀੜ੍ਹੀ ਖੇਤੀਬਾੜੀ ਕਰਦੇ ਆ ਯਾਰ। ਵਿੱਚ ਉਹਦਾ ਮੁੰਡਾ ਬੈਠਾ। ਇਹ ਦੇਖੋ ਜਰਮਨੀ ਦੇ ਖੇਤਾਂ 'ਚ ਟਰੈਕਟਰ ਚੱਲਦੇ। ਟਰੈਕਟਰ ਇਹਨਾਂ ਕੋਲੇ ਪੁਰਾਣੀ ਆ ਸਕਾਟ ਵਰਗੇ। ਤੇ ਮੈਨੂੰ ਲੱਗਦਾ ਜਿਹੜਾ ਕਣਕ ਦਾ ਨਾੜ ਸੀਗਾ ਉਹਨੂੰ ਇਕੱਠਾ ਕਰਦਾ ਜਾਂ ਖਿਲਾਰਦਾ ਹੈਗਾ, ਇਹੋ ਜਿਹਾ ਕੁਝ ਹੋ ਰਿਹਾ ਹੈਗਾ ਕੰਮ। ਤੇ ਕਿਉਂਕਿ ਯੂਰਪ 'ਚ ਨਾ ਇਹਨਾਂ ਦਿਨਾਂ 'ਚ ਹੀ ਖੇਤੀ ਹੁੰਦੀ ਹੈ, ਸਮਰ ਟਾਈਮ ਹੀ। ਤੇ ਵੈਸੇ ਤਾਂ ਤੁਹਾਨੂੰ ਪਤਾ ਇੱਥੇ ਬਰਫ਼ ਰਹਿੰਦੀ ਹੈਗੀ। ਤੇ ਇਹੋ ਜੀ ਕੁਝ ਖੇਤੀਬਾੜੀ ਹੈ ਜੀ। ਸਭ ਤੋਂ ਵੱਧ ਕਣਕ ਦੀ ਉਹ ਹੁੰਦੀ ਹੈ ਜਿਹੜੀ ਫਸਲ ਹੁੰਦੀ ਹੈ ਇੱਥੇ। ਕਣਕ ਹੁਣ ਵੱਢੀ ਗਈ ਤੇ ਅੱਗ ਉੱਗ ਉਹਨੂੰ ਲਾਉਂਦੇ ਨਹੀਂ, ਮੈਨੂੰ ਲੱਗਦਾ ਇਹਨੂੰ ਇੱਕ ਥਾਂ ਇਕੱਠਾ ਕਰਦਾ ਸਾਰੇ ਨੂੰ। ਇਹੋ ਜਿਹੇ ਸੰਦ ਸੰਦੇੜੇ ਆ ਜਰਮਨ ਦੇ। ਹਾਂ, ਇੱਕ ਥਾਂ ਇਕੱਠਾ ਕਰੀ ਜਾਂਦਾ ਬਸ, ਬਣਾ ਬਣਾ ਲਾਈਨਾਂ। ਇਹ ਹੁਣ ਅਸੀਂ ਜੀ ਰਸਤੇ 'ਚ ਜਾਂਦੇ ਜਾਂਦੇ ਨਾ ਖੇਤਾਂ 'ਚ ਕਿਤੇ ਹੋਰ ਰੁਕੇ ਆ। ਤੇ ਇੱਥੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਸਵੇਰੇ ਵੀ ਖੇਤ ਹੀ ਖੇਤ ਹੈ ਜਿੱਥੇ ਅਸੀਂ ਆਏ ਆ। ਤੇ ਇੱਧਰ ਬਾਈ ਹੁਣਾਂ ਦੇ ਕੋਲ ਸਪੈਸ਼ਲ ਅਸੀਂ ਖੇਤੀ ਦੇਖਣ ਹੀ ਆਏ ਸੀਗੇ। ਤੇ ਇੱਧਰ ਆ ਮੋਟਰ ਵਾਲਾ ਕੋਠਾ ਇਹਨਾਂ ਦਾ ਖੇਤ ਦਾ, ਨਾਲ ਹੀ ਹੋਰ ਸੰਦ ਸੰਦੇੜੇ ਖੜੇ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਫਸਲਬਾੜੀ ਵੀ ਇੱਥੇ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ। ਹਾਂ ਬਾਈ ਜੀ, ਕਾਹਦਾ ਉਹ ਆ ਖੇਤ?
ਇਹ ਵੀਰੇ ਜਿਵੇਂ ਫੁੱਲ ਵਗੈਰਾ ਹੋ ਗਏ, ਸੂਰਜਮੁਖੀ ਦੇ ਫੁੱਲ ਹੋ ਗਏ, ਜਿਵੇਂ ਕਿਸੇ ਦਾ ਕੋਈ ਜਨਮ ਦਿਨ ਆ, ਕੋਈ ਪਾਰਟੀ ਆ, ਕਿਸੇ ਨੇ ਉਹਨੂੰ ਜਾਂ ਫਾਦਰ ਮਦਰਸ ਡੇ ਤੇ ਜਿੱਦਾਂ ਕੋਈ ਫੁੱਲ ਵਗੈਰਾ ਦੇਣੇ ਆ।
ਹਾਂਜੀ। ਹੂੰ
ਜਿਵੇਂ ਤੁਸੀਂ ਸਵਿਟਜ਼ਰਲੈਂਡ ਵਾਲੇ ਇੱਕ ਬਲੌਗ 'ਚ ਦਿਖਾਇਆ ਸੀਗਾ, ਇੱਥੇ ਤੁਸੀਂ ਫੁੱਲ ਤੋੜ ਕੇ ਇੱਥੇ ਇਹਨਾਂ ਦਾ ਗੱਲਾ ਲੱਗਿਆ, ਉਹਦੇ ਵਿੱਚ ਪੈਸੇ ਪਾ ਸਕਦੇ ਹੋ।
ਹੂੰ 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 ਅੱਛਾ, ਬੰਦੇ ਇੱਥੇ ਵੀ ਨਹੀਂ ਬੈਠੇ?
ਇੱਥੇ ਬੰਦੇ ਇੱਥੇ ਵੀ ਨਹੀਂ, ਇੱਥੇ ਇਹ ਨਹੀਂ ਹੈਗਾ ਵੀ ਵੀ ਆਹ ਫੁੱਲ ਦੀ ਦਾ ਪ੍ਰਾਈਸ ਇਹ ਹੈ, ਆਪਦੀ ਸ਼ਰਧਾ ਦੇ ਹਿਸਾਬ ਨਾਲ ਤੁਸੀਂ।
ਹਾਂ
ਕਈ ਲੋਕੀ ਇਹੋ ਜਿਹੇ ਵੀ ਆ ਜਿਹੜੇ ਫ੍ਰੀ ਵੀ ਲੈ ਜਾਂਦੇ ਆ, ਪਰ ਬਹੁਤ ਰੇਅਰ ਚਾਂਸ ਆ। ਨਾਰਮਲ ਕੋਈ ਘੱਟੋ ਘੱਟ ਪੰਜਾਹ ਸੈਂਟ ਪਾ ਗਿਆ, ਕੋਈ ਕਿੱਦਾਂ ਪਾ ਗਿਆ, ਇੱਦਾਂ ਹੈਗਾ।
ਹੂੰ ਅੱਛਾ, ਆਪਦੀ ਮਰਜ਼ੀ ਨਾਲ ਜਿੰਨੇ ਮਰਜ਼ੀ ਪਾ ਜਾਓ।
ਜੀ ਜੀ
ਠੀਕ ਹੈ। ਆਹ ਦੇਖੋ ਜੀ, ਆਹ ਸੀ ਖੇਤੀ ਫੁੱਲਾਂ ਦੀ। ਤੇ ਇੱਥੇ ਵੈਸੇ ਇਹਨਾਂ ਨੇ ਮੈਨੂੰ ਲੱਗਦਾ ਰੇਟ ਲਾਇਆ ਵੀ ਹੋਇਆ ਹੈ ਨਾ ਥੋੜਾ ਥੋੜਾ ਇਹਨਾਂ ਨੇ ਵੀ ਆ ਇਹਦਾ ਇੰਨਾ ਰੇਟ ਹੈ ਹਨਾ।
ਜੀ ਜੀ ਹਾਂਜੀ।
ਕੀ ਕੀ ਲਿਖਿਆ ਬਈ? ਆ ਇੱਕ ਸਟੱਕ, ਇੱਕ ਸਟਿੱਕ ਹੈ ਮਤਲਬ ਇਹਦਾ ਹਨਾ,
ਇੱਕ ਸਟੁੱਕ, ਸਟੁੱਕ ਦਾ ਮਤਲਬ ਇੱਕ ਪੀਸ ਹੁੰਦਾ।
ਇੱਕ ਪੀਸ।
ਹਾਂਜੀ।
ਠੀਕ ਹੈ। ਆ ਪੁਆਇੰਟ ਅੱਸੀ ਜ਼ੀਰੋ ਦਾ ਮਤਲਬ ਹਨਾ।
ਇਹ ਮਤਲਬ ਉੱਪਰ ਲਾਇਆ ਜਿਹੜਾ ਆ ਉਹ ਪੈਂਤੀ ਸੈਂਟ ਦਾ, ਫਿਰ ਉਸ ਤੋਂ ਬਾਅਦ ਚਾਲੀ ਸੈਂਟ ਦਾ ਆ, ਫਿਰ ਅੱਸੀ ਅੱਸੀ ਸੈਂਟ ਦੇ ਅਗਲੇ। ਸੋਨਨ ਬਲੂਮਨ ਜਿਵੇਂ ਕਹਿ ਦਿੰਦੇ ਆ ਸੂਰਜਮੁਖੀ ਨੂੰ, ਸੋਨਨ ਸੂਰਜ ਨੂੰ ਕਹਿ ਦਿੰਦੇ ਆ ਜਿਵੇਂ ਸਨ ਨੂੰ, ਬਲੂਮਨ ਇੱਥੇ ਕਹਿੰਦੇ ਫਲਾਵਰ ਨੂੰ।
ਹਾਂ ਹਾਂ ਹਾਂ। ਅੱਛਾ, ਮਤਲਬ ਸੂਰਜ ਵਾਲਾ ਫੁੱਲ, ਜਿਵੇਂ ਆਪਣੇ ਸੂਰਜਮੁਖੀ।
ਜੀ, ਸੋਨਨ ਬਲੂਮਨ ਸੂਰਜਮੁਖੀ, ਹਾਂਜੀ, ਸੂਰਜਮੁਖੀ ਦਾ ਫੁੱਲ, ਹਾਂਜੀ, ਉਹ ਅੱਸੀ ਸੈਂਟ ਦਾ ਇੱਕ ਪੀਸ।
ਠੀਕ ਹੈ।
ਕਰਦ ਵੀ ਰੱਖੀ ਹੋਈ ਇਹਨਾਂ ਨੇ ਇੱਥੇ।
ਅੱਗੇ ਹੈਗੇ ਆ, ਦੇਖ ਦੇਖ ਕੇ ਆਉਣੇ ਹਨਾ।
ਹਾਂਜੀ, ਉਹ ਸਾਹਮਣੇ ਹੈਗੇ।
ਠੀਕ ਹੈ, ਚਲੋ ਅਸੀਂ ਤੁਹਾਨੂੰ ਦਿਖਾ ਕੇ ਲਿਆਉਂਦੇ ਜਾਂ ਕਰਦ ਕੁਰਦ ਬਾਈ ਕਹਿੰਦੇ ਰੱਖੀ ਉਹਨਾਂ ਨੇ ਵੀ ਤੋੜਨ ਵਾਸਤੇ, ਲੋਕ ਇੱਥੇ ਤੋੜ ਕੇ ਐਂ ਲੈ ਕੇ ਜਾਂਦੇ ਜੀ, ਪੈਸੇ ਪਾ ਜਾਂਦੇ ਆ।
ਚਲੋ।
ਇਹ ਯਾਰ ਇਮਾਨਦਾਰੀ ਦੀਆਂ ਮਿਸਾਲਾਂ ਇੱਥੇ ਬਾਹਰਲੇ ਦੇਸ਼ਾਂ 'ਚ।
ਆਪਣੇ ਦੇਖ ਲਓ ਹੋਰ ਹੀ ਤਰ੍ਹਾਂ ਦੇ ਸਟ੍ਰੈਸ ਹੁੰਦੇ ਆ ਫਸਲਾਂ 'ਚ। ਆਪਣੇ ਹੁੰਦਾ ਜੀ ਗਾਈ ਨਾ ਵੜ ਜੇ, ਆ ਢੱਠਾ ਨਾ ਫਸਲ ਖਾ ਜੇ, ਐ ਨਾ ਹੋ ਜੇ, ਮੀਂਹ ਹਨੇਰੀ ਝੱਖੜ, ਚਲੋ ਤਾਂ ਕੁਦਰਤੀ ਆਫਤਾਂ ਨੇ, ਇੱਥੇ ਵੀ ਆਉਂਦੀਆਂ ਰਹਿੰਦੀਆਂ ਹੋਣਗੀਆਂ ਹਨਾ। ਪਰ ਇੱਥੇ ਮੈਨੂੰ ਐ ਲੱਗਦਾ ਵੇਚਣ ਬੂਚਣ ਦਾ ਕੰਮ ਜਿੱਥੇ ਤੱਕ ਲਾ ਲਾ ਵੀ ਲੋਕ ਵੇਚਦੇ ਵੀ ਵੈਸੇ ਵੱਡੀਆਂ ਫਾਰਮਾਂ, ਛੋਟੇ ਕਿਸਾਨ ਹੋਣਗੇ ਜਿਹੜੇ ਛੋਟੇ ਆ, ਉਹ ਇਸ ਤਰ੍ਹਾਂ ਕਰਕੇ ਸਟ੍ਰੈਸ ਫ੍ਰੀ ਹੈ ਯਾਰ, ਵੀ ਜਿਹਨੇ ਲਿਜਾਣਾ ਪੈਸੇ ਪਾ ਜੂਗਾ, ਨਹੀਂ ਲਿਜਾਣਾ ਨਾ ਸਹੀ ਹਨਾ, ਰਾਖੀ ਕੋਈ ਨਹੀਂ ਬਹਿੰਦਾ। ਆਪਣੇ ਮਤਲਬ ਬੰਦੇ ਜਾਂ ਲਾ ਲਓ ਆਬਾਦੀ ਵੱਧ ਹੈ, ਆਪਣੇ ਬੰਦੇ ਵੱਧ ਹੈ, ਤੇ ਜਾਂ ਲਾ ਲਓ ਟਾਈਮ ਹੈਗਾ ਆਪਣੇ ਵਿਹਲਾ ਇੱਕ ਬੰਦਾ ਵੇਚਣ ਨੂੰ ਚਾਹੀਦਾ ਜਾਂ ਹੋਰ ਕਰਨ ਨੂੰ, ਜਿਵੇਂ ਪਹਿਲਾਂ ਜ਼ਿਕਰ ਕਰਕੇ ਹਟਿਆ ਮੈਂ। ਤੇ ਇੱਥੇ ਬਾਹਰਲੇ ਦੇਸ਼ਾਂ 'ਚ ਹੋ ਬਾਹਲੀ ਹੋਰ ਤਰ੍ਹਾਂ ਦੀ ਜ਼ਿੰਦਗੀ ਹੁੰਦੀ ਹੈ। ਇੱਥੇ ਦੇਖ ਲਓ ਇੰਨੀ ਮਹਿੰਗੀ ਫਸਲ ਬੀਜ ਕੇ ਆਪਦੀ ਇੰਨਾ ਸਾਰਾ ਕੁਝ ਕਰਕੇ, ਆਪਣੇ ਕੋਈ ਫੁੱਲਾਂ ਦੀ ਖੇਤੀ ਕਰੇ, ਕਿੰਨੇ ਸਾਂਭ ਸਾਂਭ ਰੱਖਣੇ ਪੈਂਦੇ, ਕਿਵੇਂ ਰੱਖਣੇ ਪੈਂਦੇ ਹਨਾ। ਇੱਥੇ ਸਟ੍ਰੈਸ ਹੀ ਨਹੀਂ ਹੈਗਾ ਇਹਨਾਂ ਨੂੰ, ਇਹਨਾਂ ਨੂੰ ਐ ਜੇ ਕੋਈ ਲੈ ਜੂ ਪੈਸੇ ਪਾ ਜੂਗਾ, ਨਹੀਂ ਨਾ ਸਹੀ। ਇਮਾਨਦਾਰੀ ਤੇ ਗੇਮ ਖੜੀ ਹੈ ਸਾਰੀ, ਮਤਲਬ ਇਹ ਦੇਸ਼ ਇਮਾਨਦਾਰ ਨੇ। ਆ ਸਾਹਮਣੇ ਆ ਗਈ ਸਾਰੀ ਜਿਹੜੀ ਸੂਰਜਮੁਖੀ ਆ। ਤੇ ਵੈਸੇ ਤੁਹਾਨੂੰ ਦੱਸਦਾ ਇੱਥੇ ਜ਼ਿਆਦਾ ਜਿਹੜਾ ਫੁੱਲਾਂ ਦੀ ਖੇਤੀ ਹੁੰਦੀ ਹੈ ਨਾ, ਉਹ ਹੁੰਦੀ ਆ ਹਾਲੈਂਡ 'ਚ ਬਹੁਤ ਜ਼ਿਆਦਾ। ਨੀਦਰਲੈਂਡ ਦਾ ਗੁਆਂਢੀ ਦੇਸ਼ ਹੀ ਆ, ਜਰਮਨ ਦੇ ਨਾਲ ਹੀ ਪੈਂਦਾ ਹੈਗਾ। ਤੇ ਬੈਲਜੀਅਮ 'ਚ ਵੀ ਕੁਛ ਕੁਛ ਹੈਗੀ ਆ, ਤੇ ਇੱਥੇ ਵੀ ਲੋਕ ਕਰਦੇ ਆ। ਉੱਥੇ ਤਾਂ ਫੁੱਲਾਂ ਦੇ ਸਭ ਤੋਂ ਵੱਡੇ ਫੈਸਟੀਵਲ ਹੁੰਦੇ ਆ ਹਾਲੈਂਡ ਵਗੈਰਾ 'ਚ ਫੁੱਲਾਂ ਦੀ ਖੇਤੀ। ਤੇ ਆ ਜੀ ਸੂਰਜਮੁਖੀ ਇਹੋ ਜੀ ਹੈ ਆਪਣੇ ਨਾਲ ਦੇ, ਪੱਕੀ ਨਹੀਂ ਇੰਨੀ ਹੋਈ ਹੈ ਨਾ ਬਾਈ, ਹਨਾ, ਟਾਵੇਂ ਟਾਵੇਂ ਫੁੱਲ ਜੇ ਆ, ਜਿਵੇਂ ਆ ਹੈ ਕੁਛ ਕੁਛ ਫੁੱਲ ਆ ਖੜੇ ਆ।
ਨਹੀਂ ਜੀ ਨਹੀਂ
ਮੱਖੀ ਵੀ ਬਾਈ ਕਿੱਡੀ ਵੱਡੀ ਹੈ, ਸਿਹਤ ਕਿੱਡੀ, ਲੜਦੀ ਤਾਂ ਨਹੀਂ ਇਹ?
ਨਹੀਂ, ਆਸੇ ਤਾਂ ਲੜੀ ਦੇਖੀ ਨਹੀਂ ਵੈਸੇ ਅਸੀਂ।
ਓ ਬੜੀਆਂ ਵੱਡੀਆਂ ਵੱਡੀਆਂ ਮੱਖੀਆਂ ਵੀ, ਡੂਣਾ ਮੈਂ ਖਿਆਲ ਕਹਿੰਦੇ ਨੇ ਇਹਨੂੰ, ਉਹਨੂੰ ਰੱਖੀ। ਤੇ ਇਸ ਤਰ੍ਹਾਂ ਦਾ ਜੀ ਮਾਹੌਲ। ਤੇ ਪੂਰੇ ਪੂਰੇ ਦੇ ਪੂਰੇ ਖੇਤ ਵੀ ਹੈ ਬਾਈ ਜੀ ਇਹ, ਮਤਲਬ ਤੋੜਨ ਤੋੜਨ ਨੂੰ ਹੀ ਬਣਾਇਆ ਹੋਇਆ ਲੋਕਾਂ ਨੇ ਖੇਤੀ ਹੈ ਜਾਂ ਊਂ ਵੀ ਖੇਤੀ ਕਰਦੇ ਸੂਰਜਮੁਖੀ ਦੀ ਇੱਥੇ?
ਨਹੀਂ, ਉੱਦਾਂ ਵੀ ਸੂਰਜਮੁਖੀ ਤੁਹਾਨੂੰ ਕਿਤੇ ਕਿਤੇ ਲੱਭ ਜਾਂਦੀ ਹੈ, ਹਰ ਇੱਕ ਹਰ ਇੱਕ ਜਗ੍ਹਾ ਨਹੀਂ ਹੈਗੀ। ਨਾਰਮਲ ਤਾਂ ਜਿੱਦਾਂ ਕਹਿ ਲਓ ਸੂਰਜਮੁਖੀ ਇੱਦਾਂ ਹੀ ਆ ਫੁੱਲ ਤੋੜਨ ਵਾਸਤੇ। ਜੇ ਜੀ, ਮਤਲਬ ਜੇ ਵੱਡਾ ਟੱਕ ਹੋਊਗਾ ਕਿਸੇ ਦਾ, ਉਹ ਉਹਦਾ ਹੋਊਗਾ ਜਿਹਨੇ ਕਹਿ ਲਓ ਵੀ ਜਾਂ ਕਿਸੇ ਕੰਪਨੀ ਨੂੰ ਤੇਲ ਕੱਢ ਕੇ ਵੇਚਣਾ ਜਾਂ ਸਿੱਧੇ ਫੁੱਲ ਭੇਜਣੇ ਆ, ਉਹਦਾ ਹੋਊਗਾ ਜੀ।
ਅੱਛਾ, ਫੁੱਲ ਤੋੜਨ ਵਾਸਤੇ ਹੀ ਹੈ। ਅੱਛਾ, ਉਹਦਾ ਹੋਊਗਾ। ਚਲੋ ਚਲੀਏ ਵਾਪਸ, ਚਲੋ ਜੀ। ਤੇ ਇਹ ਜੀ ਸੀਗਾ ਸੂਰਜਮੁਖੀ ਦਾ ਖੇਤ ਜਿਹੜਾ ਤੁਹਾਨੂੰ ਦਿਖਾਉਣਾ ਸੀਗਾ। ਮੂੰਹ ਸੂਰਜਮੁਖੀ ਦੇ ਪੁੱਠੇ ਪਾਸੇ ਨੂੰ ਇਹ ਪੁੱਠੇ ਆ ਪੁੱਠੇ ਆ ਪੁੱਠੇ ਪਾਸੇ ਨੂੰ ਮੂੰਹ ਆ ਸਾਰੇ, ਹਨਾ, ਸਿੱਧੇ ਪਾਸੇ ਨਹੀਂ ਹੈਗੇ।
ਪੁੱਠੇ ਪਾਸੇ ਨੂੰ ਹੈ। ਨਹੀਂ
ਸੂਰਜਮੁਖੀ ਇਹਦਾ ਨਾਮ ਪਤਾ ਕਿਉਂ ਹੁੰਦਾ? ਕਿਉਂਕਿ ਇਹਦਾ ਮੁੱਖ ਹੈ ਜਿਹੜਾ ਮੂੰਹ ਸੂਰਜ ਵੱਲ ਨੂੰ ਹੁੰਦਾ, ਤਾਂ ਕਰਕੇ ਇਹਨੂੰ ਸੂਰਜਮੁਖੀ ਕਹਿੰਦੇ ਆ। ਇੱਥੇ ਪਤਾ ਨਹੀਂ ਕੀ ਚੱਕਰ ਹੈ, ਇਹ ਪਤਾ ਨਹੀਂ ਰੁੱਸੇ ਰਾਸੀ ਖੜੀ ਆ ਸੂਰਜਮੁਖੀ ਤੋਂ, ਦੇ ਉਲਟ ਪਾਸੇ ਨੂੰ, ਪੁੱਠੇ ਪਾਸੇ ਨੂੰ ਮੂੰਹ ਕਰਕੇ ਨਾ ਸਾਰਾ ਹੈ ਨਾ ਬਾਈ ਜੀ ਗੱਲ,
ਹਾਂਜੀ, ਸ਼ਾਇਦ ਬੱਦਲ ਹੈਗੇ ਇੱਥੇ, ਬੱਦਲਾਂ ਕਰਕੇ ਨਾ ਹੁੰਦਾ ਹੋਵੇ, ਇਹ ਵੀ ਹੋ ਸਕਦਾ ਹੈ,
ਮੇ ਵੀ ਹੈ ਨਾ, ਪਤਾ ਨਹੀਂ ਬੱਦਲਾਂ ਕਰਕੇ ਆ ਬਾਈ, ਸਾਨੂੰ ਹੁਣ ਇਹ ਪਤਾ ਨਹੀਂ, ਪਤਾ ਨਹੀਂ ਵੀ ਹਰ ਟਾਈਮ ਹੀ ਮੂੰਹ ਸੂਰਜ ਵੱਲ ਨੂੰ ਰਹਿਣਾ ਹੁੰਦਾ ਤਾਂ ਕਰਕੇ ਇਹਨੂੰ ਸੂਰਜਮੁਖੀ ਬੋਲਦੇ ਆ, ਜਾਂ ਫਿਰ ਸ਼ਾਇਦ ਇਹ ਹੋ ਸਕਦਾ ਵੀ ਜਦੋਂ ਸੂਰਜ ਚੜ੍ਹਦਾ ਜਿਹੜੇ ਪਾਸੇ ਚੜ੍ਹਦੇ ਵਾਲੇ ਪਾਸੇ ਨੂੰ ਹਨਾ, ਵੀ ਉਧਰ ਨੂੰ।
ਇਹ ਹੋ ਸਕਦਾ।
ਹੁੰਦਾ ਹੋਊਗਾ, ਵੀ ਚੜ੍ਹਦੇ ਵਾਲੇ ਪਾਸੇ ਨੂੰ ਮੂੰਹ ਹੁੰਦਾ ਹੋਊਗਾ ਤਾਂ ਕਰਕੇ ਹੁੰਦਾ।
ਇਹ ਵੀ ਹੋ ਸਕਦਾ। ਹਾਂਜੀ ਹਾਂਜੀ,
ਉਹ ਕਮੈਂਟ ਕਰਕੇ ਤੁਸੀਂ ਆਪੇ ਦੱਸ ਦੇਣਾ ਹੈਗਾ। ਹਾਂ, ਸੂਰਜਮੁਖੀ ਤੋਂ ਇਲਾਵਾ ਹੋਰ ਫੁੱਲ ਵੀ ਕੁਛ ਇੱਥੇ ਹੈਗੇ ਨੇ ਜਿਹਦੀ ਖੇਤੀ ਆ। ਤੇ ਨਾਲ ਹੀ ਇਹਦੇ ਨਾਲ ਉਹ ਸਾਹਮਣੇ ਵਾਲੇ ਪਾਸੇ ਤੁਲਿਪ ਦਿਖ ਰਹੇ ਆ। ਹਾਲੈਂਡ 'ਚ ਤਾਂ ਜਿਵੇਂ ਮੈਂ ਗੱਲ ਕਰਦਾ ਸੀ ਨਾ, ਹਾਲੈਂਡ 'ਚ ਤਾਂ ਬਹੁਤ ਜ਼ਿਆਦਾ ਮਸ਼ਹੂਰ ਹੈ। ਤੁਲਿਪ ਗਾਰਡਨਸ ਬਣੇ ਹੋਏ ਨੇ ਉਹ ਤਾਂ ਬਹੁਤ ਵੱਡੇ ਵੱਡੇ, ਫੁੱਲਾਂ ਕਰਕੇ ਉਹ ਦੇਸ਼ ਮਸ਼ਹੂਰ ਆ, ਫੁੱਲਾਂ ਦੀ ਖੇਤੀ ਕਰਕੇ, ਤੇ ਦੁਨੀਆ ਭਰ ਚੋਂ ਲੋਕ ਦੇਖਣ ਆਉਂਦੇ ਆ। ਤੇ ਉਵੇਂ ਕੁਛ ਇੱਥੇ ਹੈ ਜੀ। ਇਹਨਾਂ ਚੋਂ ਨਾ ਕਲਮਾਂ ਜਿਹੀਆਂ ਨਿਕਲਦੀਆਂ ਹੁੰਦੀਆਂ ਨੇ ਛੋਟੀਆਂ ਛੋਟੀਆਂ। ਆਹ ਨੇ ਤੁਲਿਪ, ਆਪਾਂ ਤਾਂ ਘੱਟ ਦੇਖਦੇ ਹਾਂ, ਆਪਣੇ ਤਾਂ ਡੋਲੀ ਡੋਲੀ ਵਾਲੀ ਕਾਰ ਤੇ ਹੀ ਲਾਉਂਦੇ ਨੇ ਕਦੇ। ਇਹ ਤੁਹਾਨੂੰ ਪਤਾ ਅੰਗਰੇਜ਼ ਤਾਂ ਖੇਤੀ ਕਰਦੇ ਨੇ ਫੁੱਲਾਂ ਦੀ। ਇਹਦੇ ਫਾਦਰ ਡੇ, ਮਦਰ ਡੇ, ਇਹ ਹਰ ਥਾਂ ਫੁੱਲ ਹੀ ਫੁੱਲ ਦਿੰਦੇ ਆ, ਤੇ ਤਾਂ ਕਰਕੇ ਇਹਨਾਂ ਦੀ ਲੋੜ ਵੱਧ ਆ। ਤੇ ਇਹ ਸਾਰੀ ਜੀ ਜਰਮਨ ਚ ਫੁੱਲਾਂ ਦੀ ਖੇਤੀ ਹੈ ਇਸ ਤਰ੍ਹਾਂ ਦੀ। ਇਹ ਵੀ ਇੱਥੋਂ ਦਾ ਪਾਰਟ ਹੈ, ਇਹ ਵੀ ਹੁੰਦੀ ਹੈ ਇੱਥੇ। ਹਰ ਇੱਕ ਦੇਸ਼ ਨਾ ਆਪਣੀ ਲੋੜ ਦੇ ਮੁਤਾਬਕ ਖੇਤੀਬਾੜੀ ਕਰਦਾ ਹੁੰਦਾ ਹੈਗਾ। ਆਪਾਂ ਨੂੰ ਅਨਾਜ ਦੀ ਵੱਧ ਲੋੜ ਆ, ਚੌਲਾਂ ਦੀ ਵੱਧ ਲੋੜ ਆ, ਆਪਣੇ ਦੇਸ਼ ਚ ਲਾ ਲਓ, ਆਪਾਂ ਉਸ ਚੀਜ਼ ਦੀ ਖੇਤੀਬਾੜੀ 'ਚ ਪਏ ਹੋਏ ਆ। ਵੈਸੇ ਇਹਨਾਂ ਨੂੰ ਵੀ ਲੋੜ ਆ ਅਨਾਜ ਦੀ ਤਾਂ, ਤੇ ਬਾਹਰ ਦਾ ਚੱਲੀ ਜਾਂਦਾ, ਬ੍ਰੈਡ ਬਰੁੱਡ ਜ਼ਿਆਦਾ ਖਾਂਦੇ ਆ, ਬਣਦੇ ਤਾਂ ਉਹ ਵੀ ਆਖਰ ਨੂੰ ਕਣਕ ਕੁਣਕ ਤੋਂ ਹੋਰ ਤੋਂ ਹੀ ਆ। ਪਰ ਇੱਥੇ ਇੰਡਸਟਰੀਆਂ ਬਹੁਤ ਵੱਡੇ ਲੈਵਲ ਤੇ ਆ ਜਰਮਨੀ 'ਚ, ਤੇ ਬਾਹਰੋਂ ਇੰਪੋਰਟ ਇੰਪੋਰਟ ਕਰਾ ਕੇ ਇਹ ਬਣਾਈ ਬਣਾਈ ਜਾਂਦੇ ਆ। ਇੱਥੇ ਆਹ ਚੀਜ਼ ਦੀ ਲੋੜ ਆ ਰੋਜ਼ ਦੀ, ਫੁੱਲਾਂ ਦੀ ਰੋਜ਼ ਦੀ ਲਾਗਤ ਆ, ਤੇ ਇਹ ਚੀਜ਼ ਵੱਧ ਆ। ਤੇ ਕਣਕ ਤਾਂ ਵੈਸੇ ਇੱਥੇ ਵੀ ਹੁੰਦੀ ਹੈ, ਜਿਵੇਂ ਤੁਹਾਨੂੰ ਦੱਸਿਆ, ਬਹੁਤ ਵੱਡਾ ਯੂਕਰੇਨ ਤੋਂ ਬਾਅਦ ਮੈਨੂੰ ਲੱਗਦਾ ਜੇ ਸਭ ਤੋਂ ਵੱਧ ਕਣਕ ਹੁੰਦੀ ਵੀ ਸ਼ਾਇਦ ਜਰਮਨ, ਜਿਓਗ੍ਰਾਫੀ 'ਚ ਵੀ ਵੱਡਾ ਜਰਮਨ 'ਚ ਹੁੰਦੀ ਆ। ਤੇ ਜਾਂ ਫਿਰ ਡੰਗਰਾਂ ਡੁੰਗਰਾਂ ਦਾ ਕੰਮ ਤੇ ਉਹਨਾਂ ਨੂੰ ਚਾਰਨ ਵਾਸਤੇ ਆਹੀ ਚੀਜ਼ਾਂ ਹਜੇ ਜਿੱਦਾਂ ਦੇ ਆਏ ਆ ਅਸੀਂ ਆਲੇ ਦੁਆਲੇ ਦੇਖ ਰਹੇ ਆ। ਜਿਵੇਂ ਨਾ ਤੁਰਦੇ ਜਾਂਦੇ ਆ, ਦੇਖੋ ਫੁੱਲ ਤੋੜ ਲਏ ਇਹਨਾਂ ਨੇ, ਇੱਥੇ ਪੈਸੇ ਪਾ ਜਾਣੇ ਆ ਤੋੜ ਕੇ। ਆਪਣੇ ਤਾਂ ਗੱਲਾ ਜਿਹਾ ਕਰਦਾ ਨਾਂ ਲੈ ਜਾਣਾ ਤੋੜ ਕੇ। ਬਾਈ ਸਹੀ ਹੈ ਨਾ?
ਸਹੀ ਗੱਲ ਹੈ, ਸਹੀ ਗੱਲ ਹੈ।
ਹੈ ਵੈਸੇ ਤਾਂ ਤੁਸੀਂ ਚੱਲ ਇੱਥੇ ਵੀ ਹਰ ਦੇਸ਼ ਦਾ ਆਪਣਾ ਆਪਣਾ ਹੁੰਦਾ
ਨਹੀਂ, ਸਾ- ਇੱਥੇ ਵੀ ਦੇਖੋ ਰਲਵੀਂ ਮਿਲਵੀਂ ਦੁਨੀਆ ਸਾਰੀ ਥਾਂ ਹੁੰਦੀ ਹੈ ਨਾ। ਮੈਂ ਪਹਿਲਾਂ ਵੀ ਤੁਹਾਨੂੰ ਜਿਵੇਂ ਕਿਹਾ ਵੀ ਇੱਥੇ ਕਈ ਪੈਸੇ ਪਾਉਂਦੇ ਵੀ ਨਹੀਂ ਹੋਣਗੇ, ਹੈਗਾ ਵੀ ਇਹ ਚ ਸੱਚ ਵੀ ਹੈਗਾ ਵਾ, ਕਈ ਨਹੀਂ ਵੀ ਪਾਉਂਦੇ, ਪਰ ਚੰਗੇ ਵੀ ਬਹੁਤ ਨੇ, ਚੰਗੇ ਵੀ ਬਹੁਤ ਨੇ।
ਹੈ। ਹਾਂ ਹਾਂ ਹਾਂ, ਪਰ ਚੰਗੇ ਵੀ ਬਹੁਤ ਨੇ ਇੰਡੀਆ 'ਚ ਵੀ ਆ। ਇੰਡੀਆ 'ਚ ਪਰ ਤੁਹਾਨੂੰ ਪਤਾ ਆਪਣੇ ਨਸ਼ੇ ਪੱਤੇ ਕਰਕੇ ਚੋਰੀਆਂ ਚੂਰੀਆਂ ਹੁੰਦੀਆਂ ਹਨਾ।
ਦੁਨੀਆ ਹਰ ਜੀ ਜੀ ਜੀ
ਅੱਗ ਮੈਨੂੰ ਐ ਲੱਗਦਾ ਜਦੋਂ ਉਹਨਾਂ ਨੂੰ ਪਤਾ ਲੱਗ ਵੀ ਆ ਗੱਲੇ 'ਚ ਪੈਸੇ ਨੇ, ਗੱਲੇ ਹੀ ਭੜਕਾ ਦੇਣਾ, ਏਟੀਐਮ ਪੱਟ ਕੇ ਲੈ ਜਾਂਦੇ ਲੋਕ, ਰੋਜ਼ ਖਬਰਾਂ ਲੱਗਦੀਆਂ ਹੈ।
ਆ ਵੱਢ ਕੇ ਲੈ ਜਾਣਾ ਉਹਨੇ। ਜੀ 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 ਜੀ
ਸੜਕ ਤੋਂ ਨਾ ਉੱਤਰ ਕੇ ਅਸੀਂ ਹੁਣ ਖੇਤ 'ਚ ਜਾ ਰਹੇ ਹਾਂ, ਇੱਕ ਕੰਬਾਈਨ ਚੱਲੀ ਜਾਂਦੀ ਆ ਤੇ ਖੇਤਾਂ 'ਚ ਤੇ ਆਲੇ ਦੁਆਲੇ ਇੱਥੇ ਬਸ ਐਂ ਕੰਮਕਾਰ ਹੋਈ ਜਾਂਦੇ, ਕਿਉਂਕਿ ਕੰਮ ਦੀ ਰੁੱਤ ਹੈ, ਸੀਜ਼ਨ ਹੈ ਪੂਰਾ। ਇਹ ਸਭ ਤੋਂ ਵੱਧ ਸੀਜ਼ਨ ਬਾਈ ਆ ਆਹ ਦਿਨਾਂ 'ਚ ਹੀ ਹੁੰਦਾ ਜੀ, ਹਨਾ?
ਹਾਂਜੀ, ਕਣਕਾਂ ਮਤਲਬ ਜੁ- ਜੁਲਾਈ ਦੇ ਵਿੱਚ, ਅਗਸਤ ਦੇ ਵਿੱਚ ਇਹਨਾਂ ਦਾ।
ਜੁਲਾਈ ਅਗਸਤ ਕਣਕਾਂ ਦਾ ਸੀਜ਼ਨ ਹੈ ਤੇ ਲੋਕ ਫਸਲਾਂ ਫਸਲਾਂ ਸਾਂਭੀ ਜਾਂਦੇ ਆ ਬਸ।
ਜੀ ਜੀ, ਇਹਨਾਂ ਦਾ ਇਹਨਾਂ ਟਾਈਮ। ਹਾਂਜੀ ਹਾਂਜੀ ਜੀ।
ਵਧੀਆ ਟਾਈਮ 'ਚ ਆਏ ਆ ਫਿਰ ਤਾਂ ਦੇਖਣ ਵਾਲੇ 'ਚ।
ਕਈ ਬੰਦਿਆਂ ਦੇ ਖੇਤ ਦੇਖਿਓ ਕਿਵੇਂ ਆ, ਇਹ ਮਾੜੇ ਕਿਸਾਨ ਹੈ। ਕਈ ਬੰਦਿਆਂ ਦੇ ਵਧੀਆ ਕਰ ਰੱਖਿਆ। ਆਹ ਤਾਂ ਘਾਹ ਫੂਸ ਉੱਗਿਆ ਪਿਆ ਇੱਥੇ, ਪਤਾ ਨਹੀਂ ਕੀ। ਆਹ ਦੇਖੋ, ਐਡਾ ਐਡਾ ਹੋਇਆ ਪਿਆ ਮਰੂਆ ਜਿਹਾ। ਤੇ ਕਈਆਂ ਨੇ ਇੱਥੇ ਆਪਣੇ ਘਾਹ ਬੀਜਿਆ ਹੋਇਆ ਚਾਰੇ ਲਈ, ਤੇ ਉਹ ਪਰਾਂ ਕਣਕ ਆ ਗਈ, ਕਣਕ ਵੱਢੀ ਹੋਈ ਹੈ। ਇਧਰਲੇ ਪਾਸੇ ਮਸ਼ੀਨ ਚੱਲੀ ਜਾਂਦੀ ਆ, ਮਸ਼ੀਨ ਆਉਂਦੀ ਆ, ਗੇੜਾ ਦੇ ਕੇ ਫਿਰ ਦਿਖਾਉਂਦੇ ਆ ਤੁਹਾਨੂੰ। ਆ ਜ਼ਮੀਨ ਤੋਂ ਇਲਾਵਾ ਬਾਈ ਜੀ, ਜਿਹੜੇ ਜਿਵੇਂ ਆਪਾਂ ਨੂੰ ਜੰਗਲ ਦਿਖ ਰਹੇ ਪਿੱਛੇ, ਇਹ ਕਿਸਾਨਾਂ ਦੇ ਆ ਵੀ ਜਾਂ ਸਰਕਾਰ ਦੇ?
ਹਾਂਜੀ, ਨਹੀਂ ਸਰ, ਇਹ ਸਰਕਾਰ ਦੇ ਆ, ਸਰਕਾਰ ਦੇ।
ਅੱਛਾ, ਸਰਕਾਰ ਦੇ ਆ,
ਇੱਥੇ ਹੈਰਨ ਬਹੁਤ ਹੁੰਦੇ ਰਾਤ ਨੂੰ।
ਠੀਕ ਆ। ਇਹਨਾਂ ਨੂੰ ਫਿਰ ਜਿਵੇਂ ਆ ਜਿਹੜੀ ਜਿਹੜੀ ਆਪਾਂ ਹੁਣ ਪੱਧਰੀ ਹੈ, ਇਹ ਕਿਸਾਨਾਂ ਨੇ ਆਪਦੀ ਪੱਧਰੀ ਕਰਕੇ ਮਤਲਬ ਇੱਥੇ ਜੰਗਲ ਕੱਟ ਕੇ ਖੇਤੀ ਕੀਤੀ ਹੈ ਜਾਂ ਕਿਵੇਂ ਹੈ?
ਹਾਂਜੀ, ਇਹ ਇਹ ਜਿਵੇਂ ਜ਼ਿਮੀਂਦਾਰਾਂ ਦੀ ਆਪਦੀ ਹੈ ਇੱਥੋਂ ਦੇ ਨਾ, ਜੱਦੀ ਪੁਸ਼ਤੀ ਜਿਵੇਂ ਆਪਣੀ ਹੈ, ਕਈਆਂ ਦੀ ਜਿਵੇਂ ਖਰੀਦੀ ਵੀ ਹੋਊਗੀ, ਨਾਰਮਲੀ ਜੱਦੀ ਪੁਸ਼ਤੀ ਹੈ ਸਾਰਿਆਂ ਦੀ।
ਅੱਛਾ, ਜੱਦੀ ਪੁਸ਼ਤੀ ਹੈ। ਹਾਂ, ਠੀਕ ਆ। ਉਹ ਹੁਣ ਜਿਵੇਂ ਜੰਗਲ ਆ, ਉਹਨੂੰ ਕੱਟ ਨਹੀਂ ਸਕਦੇ
ਉਹ ਜੇ ਸਰਕਾਰ ਅਲਾਉ ਕਰੂਗੀ, ਅਲਾਉ।
ਜੇ ਸਰਕਾਰ ਅਲਾਉ ਕਰੂ ਤਾਂ।
ਹਾਂਜੀ,
ਤੇ ਇੱਥੇ ਮਤਲਬ ਬੋਰ ਬੋਰ ਟਿਊਬਵੈੱਲ ਇੱਥੇ ਹੈ ਨਹੀਂ, ਇੱਥੇ ਵੀ ਅਲਾਊਡ?
ਨਹੀਂ ਲੋੜ ਹੀ ਨਹੀਂ ਪੈਂਦੀ, ਛੇਤੀ ਲੋੜ ਨਹੀਂ ਪੈਂਦੀ ਇੱਥੇ।
ਅੱਛਾ, ਲੋੜ ਨਹੀਂ ਪੈਂਦੀ।
ਨਹੀਂ, ਖੇਤੀ ਇਹ ਇੱਥੇ ਮੀਂਹ ਤੇ ਆ, ਤੇ ਜਿਵੇਂ ਕਾਫੀ ਥਾਂ ਤੇ ਇਹਨਾਂ ਜਿਵੇਂ ਫੁਹਾਰਾ ਟਾਈਪ ਲਾਏ ਹੁੰਦੇ ਆ, ਉਹ ਕਿਤੋਂ ਨਾ ਕਿਤੋਂ ਇਹਨਾਂ ਦਾ ਕਨੈਕਸ਼ਨ ਹੋਊਗਾ, ਉੱਥੋਂ ਇਹ ਲਿਆ ਕੇ ਸਾਰੇ ਉਹ ਮਤਲਬ ਜਾਲ ਜਿਹਾ ਵਿਛਾ ਦਿੰਦੇ ਆ ਆਪਦੇ ਪਾਈਪਾਂ ਦਾ, ਉਹਦੇ ਨਾਲ ਫੁਹਾਰਾ ਲਾ ਦਿੰਦੇ ਆ।
ਖੇਤੀ ਇੱਥੇ ਕਾਹਦੇ ਤੇ ਹੈਗੀ? ਮੀਂਹ ਤੇ? ਹੂੰ। ਅੱਛਾ, ਫੁਹਾਰਿਆਂ ਵਾਲੀ ਹੈ। ਹਾਂ, ਠੀਕ ਆ।
ਵੈਸੇ ਲੋੜ ਨਹੀਂ ਪੈਂਦੀ ਇਹਨਾਂ ਨੂੰ, ਮੀਂਹ ਹੀ ਨਹੀਂ,
ਇਹ ਬਸ ਨਵੰਬਰ 'ਚ ਇਹਨਾਂ ਨੇ ਹੁਣ ਕਣਕ ਬੀਜ ਦੇਣੀ ਹੈ, ਮੁੜ ਕੇ ਬਰਫ਼ ਪੈ ਜਾਣੀ ਹੈ, ਬਰਫ਼ ਦੇ ਥੱਲੇ ਦੱਬੀ ਜਾਣੀ ਹੈ, ਫਿਰ ਮਾਰਚ 'ਚ ਨਿਕਲਣੀ ਹੈ ਜਾ ਕੇ, ਮਾਰਚ ਅਪ੍ਰੈਲ 'ਚ, ਤੇ ਫਿਰ ਦੋ ਚਾਰ ਮਹੀਨੇ ਪੱਕਣ ਨੂੰ ਲਾ ਆਉਂਦੀ ਹੈ।
ਬਰਫ਼ 'ਚ ਦਬੀ ਰਹਿਣੀ ਹੈ ਤਿੰਨ ਚਾਰ ਮਹੀਨੇ। ਹਾਂਜੀ ਹਾਂਜੀ ਬਰਫ਼। ਹਾਂਜੀ,
ਤੇ ਆ ਵਾਢੀ ਦਾ ਟਾਈਮ ਆ ਗਿਆ ਹੁਣ।
ਕਿਉਂਕਿ ਆਪਣੇ ਵੀ ਇਹੀ ਹੈ, ਜਦੋਂ ਇੱਕਦਮ ਗਰਮੀ ਪੈਂਦੀ ਉਦੋਂ ਹੀ ਪੱਕਦੀ ਹੈ ਇੱਥੇ।
ਹਾਂਜੀ, ਇਹ ਹੁਣ ਟੌਪ ਦੀ ਗਰਮੀਆਂ ਇਹਨਾਂ ਦਿਨਾਂ 'ਚ ਆ ਕੇ ਪੈਂਦੀ ਹੈ, ਹਨਾ।
ਟੌਪ ਦੀ ਗਰਮੀ। ਹਾਂਜੀ ਹਾਂਜੀ।
ਹੂੰ। ਜਿਹੜੀਆਂ ਜ਼ਮੀਨਾਂ ਨਾ, ਉਹ ਮੈਨੂੰ ਲੱਗਦਾ ਆਪਣੇ ਇਕੱਲੇ ਪੰਜਾਬ 'ਚ ਹੀ ਪੱਧਰੀਆਂ ਹੈਗੀਆਂ, ਜਾਂ ਜਿਹੜੀ ਧਰਤੀ ਨਾਲ ਛੇੜਛਾੜ ਕਰ ਸਕਦੇ ਆਪਾਂ, ਬੋਰ ਕਰ ਲਏ ਧਰਤੀ ਦੇ ਥੱਲੇ, ਹੋਰ ਕਰ ਲਏ। ਜਿਹੜੇ ਪੱਛਮੀ ਮੁਲਕ ਹੈ, ਮਤਲਬ ਵੈਸਟਰਨ ਕੰਟਰੀਜ਼ ਹੈ ਇਹ, ਭਾਵੇਂ ਤੁਸੀਂ ਲਾ ਲਓ ਕੈਨੇਡਾ ਵੀ ਦੇਖਿਆ ਸੀਗਾ, ਤੇ ਇਹਨਾਂ ਦੇਸ਼ਾਂ 'ਚ ਤਾਂ ਜਮੀ ਵੀ ਛੇੜਛਾੜ ਨਹੀਂ ਕਰ ਸਕਦੇ ਤੁਸੀਂ ਧਰਤੀ ਨਾਲ। ਜਿਵੇਂ ਹੈਗੀ ਹੈ ਉੱਚੀ ਨੀਵੀਂ ਉਵੇਂ ਰੱਖਣੀ ਪਊ। ਆਪਣੇ ਤਾਂ ਮਾਰ ਮਾਰ ਡੋਲੂ ਕਰਾ, ਪੁਰਾਣੇ ਟਾਈਮਾਂ 'ਚ ਆਪਣੇ ਬਜ਼ੁਰਗਾਂ ਨੇ ਪੱਧਰੇ ਕਰਤੇ, ਟਿੱਬੇ ਕਰਾ ਤੇ। ਤੇ ਪਰ ਇਹ ਤੁਸੀਂ ਦੇਖ ਸਕਦੇ ਹੋ ਹੁਣ ਸਾਡੇ ਪਿੱਛੇ ਹੈ ਨਾ, ਕਿਤੇ ਉੱਚਾ ਹੈ ਕਿਤੇ ਨੀਵਾਂ ਹੈ, ਤੇ ਇਹਦੇ 'ਚ ਬਸ ਐਂ ਫਸਲਾਂ ਬੀਜੀ ਜਾਂਦੇ ਆ ਇਹ। ਤੇ ਐਂ ਵੀ ਨਹੀਂ ਹੈਗਾ ਵੀ ਫਸਲ ਹੁੰਦੀ ਨਹੀਂ, ਵਧੀਆ ਫਸਲ ਬਾੜੀ ਹੁੰਦੀ ਹੈ ਇਹਨਾਂ ਦੀ। ਇਹ ਦੇਖੋ ਜੀ ਜਰਮਨ ਦੇ ਗੋਰਿਆਂ ਦੀ ਕੰਬਾਈਨ। ਇਹ ਜੌਂਡੀਅਰ ਦੀ ਨਹੀਂ ਹੈਗੀ, ਇਹ ਹੋਰ ਕੰਪਨੀ ਹੈ ਕੋਈ ਲੋਕਲ। ਵੈਸੇ ਬਾਹਰ ਤਾਂ ਜ਼ਿਆਦਾ ਮੈਂ ਪਹਿਲਾਂ ਦੇਖਿਆ ਸੀ ਜੌਂਡੀਅਰ ਹੀ ਵਰਤਦੇ ਆ। ਕਣਕ ਦਾ ਪੂਰਾ ਟੌਪ ਦਾ ਸੀਜ਼ਨ ਹੈ, ਸਾਰੀ ਫੁੱਲੀ ਏਸੀ ਆ, ਪਿੱਛੇ ਪਰਾਲੀ ਖੰਡਿਆਈ ਜਾਂਦੀ ਆ, ਸਿੱਧੀ ਕਰ ਕਰ ਚਲਾਉਂਦਾ ਇਹ ਵੀ। ਇਹੋ ਜੀ ਕਣਕ ਆਉਂਦੀ ਆ, ਮੈਂ ਤੁਹਾਨੂੰ ਕਣਕ ਦਿਖਾਦਾ ਇੱਥੇ। ਯਾਰ ਤੇਜ਼ ਬਹੁਤ ਤੁਰਦੀ ਆ, ਵਾਟਾਂ ਵੱਢਦੀ ਤੁਰੀ ਜਾਂਦੀ ਆ ਦੇਖੋ।
ਆਹ ਕਣਕ ਹੈ ਜੀ ਇੱਥੋਂ ਦੀ, ਜਰਮਨ ਦੀ। ਕਣਕ ਨਹੀਂ ਹੈ ਇਹ ਤਾਂ ਯਾਰ, ਕਾਲੀ ਜੀ ਹੋਈ ਪਈ ਹੈ, ਜਮਾਂ ਪੱਕੀ ਖੜੀ ਹੈ, ਜਮਾਂ ਪੱਕੀ। ਸਵਿਟਜ਼ਰਲੈਂਡ 'ਚ ਵੀ ਦੇਖੀ ਕਣਕ ਇੱਥੇ ਹੋਰ ਹਿਸਾਬ ਦੀ ਹੁੰਦੀ ਹੈ, ਇਹੋ ਜਿਹਾ ਕੁਛ। ਫੈਂਟ ਦੀ ਤੁਰੀ ਜਾਂਦੀ ਹੈ। ਗੋਰਾ ਨਾ ਉਹਦੇ ਮੁੰਡੇ ਨੂੰ ਸਿਖਾ ਰਿਹਾ ਇਹ ਵੀ ਪੀੜ੍ਹੀ ਦਰ ਪੀੜ੍ਹੀ ਖੇਤੀਬਾੜੀ ਕਰਦੇ ਆ ਯਾਰ। ਵਿੱਚ ਉਹਦਾ ਮੁੰਡਾ ਬੈਠਾ ਹੈ। ਇਹ ਹੈ ਜੀ ਇੱਥੋਂ ਦੀ ਕਣਕ ਦੀ ਫਸਲ ਦੀ ਖੇਤੀਬਾੜੀ। ਤੇ ਹੁਣ ਅੱਗੇ ਚੱਲਦੇ ਹਾਂ ਆਪਾਂ ਖੇਤ ਦੇਖਦੇ ਦੇਖਦੇ ਤੇ ਹੋਰ ਕੀ ਕੁਛ ਮਿਲਦਾ। ਅੱਜ ਦਾ ਦਿਨ ਜਿਵੇਂ ਤੁਹਾਨੂੰ ਦੱਸਿਆ ਸੀ, ਮੇਰਾ ਪਿੰਡ ਮੇਰੇ ਖੇਤ ਤੇ ਜਰਮਨ ਦੇ, ਤੇ ਉਹੀ ਦਿਖਾਉਣੇ ਆ। ਇੱਥੇ ਨਾ ਇੱਕ ਦਿਨ ਦੀ ਸੀਜ਼ਨ ਹੁੰਦਾ ਹੈ ਵਾਢੀ ਬੁੱਢੀ ਦਾ। ਪਹਿਲਾਂ ਦੇਖ ਲਓ, ਉਹ ਬੰਦਾ ਕਣਕ ਵੱਢੀ ਤੇ ਉਹਨੇ ਇਕੱਠਾ ਕੀਤਾ ਘਾਹ ਫੂਸ ਜਾ, ਤੇ ਹੁਣ ਆਹ ਬਣਾਈ ਜਾਂਦਾ ਭਰੀਆਂ ਗੰਢਾਂ ਜਿਹਨੂੰ ਕਹਿੰਦੇ ਹੁੰਦੇ ਆ। ਗੋਰਿਆਂ ਦੀ ਖੇਤੀ ਨਾ ਐਡਵਾਂਸ ਤਾਂ ਹੈਗੀ, ਮਿੰਟੋ ਮਿੰਟੀ ਕੰਮ ਨਿਬੇੜ ਲੈਂਦੇ। ਆਪਾਂ ਕਹਿੰਦੇ ਐਡਵਾਂਸ ਖੇਤੀ ਆ, ਉਹ ਦੇਖੋ ਆ ਗੰਢਾਂ ਬਣਾ ਬਣਾ ਸਿੱਟੀ ਜਾਂਦਾ, ਐ ਨਿਬੇੜ ਦਿੰਦੇ ਆ ਕੰਮ। ਬਾਹਰ ਕੰਮ ਨਿਬੇੜ ਕੇ ਵੀ ਤੁਰ ਗਿਆ, ਮਿੰਟ ਹੀ ਮਾਰਿਆ ਯਾਰ। ਚਲੋ ਜੀ, ਕੰਮ ਨਿਬੜ ਗਿਆ। ਬਾਹਰ ਆਹ ਹੈ ਖੇਤੀ ਇਹਨਾਂ ਦੀ। ਟਰੈਕਟਰ ਦਿਖਾ ਦਾਂ ਤੁਹਾਨੂੰ ਮੈਂ ਨੇੜੇ ਮਾੜਾ ਜਿਹਾ। ਆਹ ਮਸ਼ੀਨਾਂ ਗੰਢਾਂ ਵਾਲੀਆਂ, ਆਪਣੇ ਤਾਂ ਕਿਵੇਂ ਆਉਂਦੀਆਂ ਮਸ਼ੀਨਾਂ, ਇਹਨਾਂ ਦੀਆਂ ਐਡੀਆਂ ਐਡੀਆਂ ਮਸ਼ੀਨਾਂ ਆਉਂਦੀਆਂ, ਐਡੇ ਐਡੇ ਟਰੈਕਟਰ ਹੈ। ਹਾਲੈਂਡ ਦਾ ਟਰੈਕਟਰ ਹੈ ਇਹ। ਹਾਲੈਂਡ 'ਚ ਵੀ ਜਿਹੜੀ ਮੈਨੂਫੈਕਚਰਿੰਗ ਬਹੁਤ ਹੁੰਦੀ ਹੈਗੀ। ਹਾਲੈਂਡ ਗੁਆਂਢੀ ਦੇਸ਼ ਹੈ ਜਿਵੇਂ ਤੁਹਾਨੂੰ ਦੱਸ ਰਹੇ ਆ, ਤੇ ਉੱਥੇ ਹਾਲੈਂਡ ਦੇ ਟਰੈਕਟਰ ਬਹੁਤ ਮਸ਼ਹੂਰ ਹੈ। ਤੇ ਬਾਕੀ ਹੋਰ ਚੀਜ਼ਾਂ ਫੋਰ ਬਾਈ ਫੋਰ ਸਾਰਾ ਸਮਾਨ। ਤੇ ਆ ਇਹਨਾਂ ਦੀ ਸ਼ਾਇਦ ਇੱਥੋਂ ਦੀ ਆਪਦੀ ਕੰਪਨੀ ਹੋਊਗੀ, ਕਰੋਨੇ, ਇਹਦਾ ਸਮਾਨ ਹੈ। ਇਹ ਹੈ ਜੀ ਖੇਤੀਬਾੜੀ। ਇੱਕ ਆ ਗਿਆ, ਇੱਕ ਵਗ ਗਿਆ। ਆ ਵਾਹੁਣ ਵਾਲਾ ਆ ਗਿਆ ਹੁਣ, ਉਹ ਲੰਘ ਗਿਆ, ਇਹਨੇ ਮਿੰਟੋ ਮਿੰਟੀ ਵਾਹ ਦੇਣਾ। ਐਂ ਲੱਗਦਾ ਜਿਵੇਂ ਕਿਰਾਏ ਤੇ ਹੀ ਲਿਆਉਂਦੇ ਹੁੰਦੇ। ਇੱਕ ਦਿਨ 'ਚ ਹੀ ਸਾਰਾ ਕੰਮ ਨਿਬੜ ਗਿਆ ਯਾਰ ਫਸਲਾਂ ਫਸਲਾਂ ਦਾ। ਆ ਟਰਾਲੀ ਖੜੀ ਆ ਮੈਨੂੰ ਲੱਗਦਾ ਇਹਨਾਂ ਦੀ, ਗੋਰਿਆਂ ਦੀ ਟਰਾਲੀ। ਇਹ ਬਾਈ ਜੀ ਦੱਸਣਗੇ ਕਾਹਦੇ ਵਾਲੀ ਹੈ। ਬਾਈ ਇਹ ਟਰਾਲੀ ਕਾਹਦੇ ਵਾਲੀ ਹੈ?
ਇਹ ਜਿਵੇਂ
ਇਹ ਤਾਂ ਮੈਨੂੰ ਹੋਰ ਹਿਸਾਬ ਦੀ ਲੱਗਦੀ ਹੈ।
ਪਿੱਛੇ ਪਾ ਕੇ ਲੈ ਕੇ ਜਾਣ ਵਾਸਤੇ, ਜਿਵੇਂ ਗੱਡੀ ਦੇ ਪਿੱਛੇ ਟੋ ਕਰਕੇ ਪਾ ਕੇ ਲੈ ਕੇ ਜਾਣ ਵਾਸਤੇ ਆ।
ਹਾਂਜੀ, ਅੱਛਾ, ਜਿਵੇਂ ਆਪਦੀ ਇਹ ਫਸਲ ਫੁਸਲ ਵੇਚਣ ਜਾਂਦੇ ਆ ਵੀ ਕਾਰ ਦੇ
ਫਸਲ ਫਸਲ ਹੋ ਗਈ ਜਾਂ ਉੱਦਾਂ ਕੰਮ ਦਾ ਘਰ ਦਾ ਸਮਾਨ ਸਮੂਨ ਢੋਆ ਢਵਾਈ ਵਾਸਤੇ
ਇਹਦੇ ਕਾਰ ਦੇ ਪਿੱਛੇ ਪਾ ਕੇ ਲੈ ਜਾਓ।
ਕਾਰ ਦੇ ਪਿੱਛੇ ਪੈ ਜਾਣੀ ਹੈ ਜੀ।
ਵੈਸੇ ਤਾਂ ਵੱਡੀਆਂ ਵੱਡੀਆਂ ਟਰਾਲੀਆਂ ਹੋਰ ਵੀ ਹੁੰਦੀਆਂ ਹੋਣਗੀਆਂ।
ਉਹ ਹਾਂਜੀ, ਉਹ ਤਾਂ ਫਿਰ ਆਪਣੇ ਜਿਹੜੀਆਂ ਇੰਡੀਆ ਉਦੋਂ ਕਹਿ ਲਓ ਵੀ ਚੌਗਣੀ ਚੌਗਣੀ ਵੱਡੀਆਂ ਟਰਾਲੀਆਂ ਇਹਨਾਂ ਦੀਆਂ ਜੀ, ਉਹ ਬਹੁਤ ਵੱਡੀਆਂ ਜੀ।
ਅੱਛਾ, ਜਿਹਦੇ ਆਪਦਾ ਢੋਂਦੇ ਆ। ਠੀਕ ਆ। ਤੇ ਆਹ ਜੀ ਇਹਨਾਂ ਦੇ ਸੰਦ ਸੰਦੇੜੇ ਖੜੇ ਆ। ਆ ਬਾਈ ਇਹ ਇੱਥੇ ਧਰ ਦਿੰਦੇ ਆ ਜੀ ਆ ਸੰਦ ਸੁੰਦ ਆਪਦੇ?
ਜਿਵੇਂ ਹੁਣ ਇਹਨਾਂ ਨੇ ਇੱਥੇ ਆਪਦੀਆਂ ਖੇਤੀ ਸ਼ੁਰੂ ਕਰਕੇ ਸਾਰਾ ਕੁਝ ਇੱਥੇ ਰੱਖਤਾ ਆ। ਇੱਥੇ ਹੀ ਆ, ਚਾਹੇ ਸਾਲ ਪਿਆ ਰਵੇ, ਕੋਈ ਚੱਕ ਕੇ ਨਹੀਂ ਲੈ ਕੇ ਜਾਊ।
ਅੱਛਾ, ਚੱਕ ਕੋਈ ਨਹੀਂ ਚੱਕਦਾ।
ਜੇ ਆਉਣਗੇ ਤਾਂ ਪੁਲਿਸ ਵਾਲੇ ਹੀ ਆਉਣਗੇ ਕਹਿਣ ਵਾਸਤੇ
ਅੱਛਾ, ਜੇ ਜੇ ਆਊ ਪੁਲਿਸ ਹੀ ਆਊ, ਨਹੀਂ ਆਇਆ ਨਹੀਂ ਕੋਈ ਆਉਂਦਾ।
ਜੀ। ਪੁਲਿਸ ਵਾਲੇ ਹੀ ਕਹਿਣਗੇ, ਜੇ ਕਹਿਣਗੇ ਨਾਰਮਲੀ ਨਹੀਂ ਕੋਈ।
ਪੁਲਿਸ ਵਾਲੇ ਕਿਵੇਂ ਮਤਲਬ?
ਪੁਲਿਸ ਵਾਲੇ ਵੀ ਇਹ ਕਹਿ ਲਓ ਵੀ ਇਦਾਂ ਦੇ ਪਾਰਟਸ ਨੂੰ ਨਹੀਂ ਛੇਤੀ ਕੁਛ ਕਹਿੰਦੇ। ਜਿੱਦਾਂ ਕਹਿ ਲਓ ਵੀ ਤੁਸੀਂ ਕੋਈ ਕਾਰ ਆ, ਉਹਦੀ ਰਜਿਸਟ੍ਰੇਸ਼ਨ ਕਟਵਾ ਕੇ ਕਿਤੇ ਖੜਾਈ ਹੋਈ ਆ ਬਿਨਾਂ ਨੰਬਰ ਪਲੇਟ ਤੋਂ, ਉਹਦੇ ਕਹਿ ਲਓ ਵੀ ਉਹਦੇ ਕਰਕੇ ਤੁਹਾਨੂੰ ਆ ਕੇ ਰੋਕ ਸਕਦੇ ਆ।
ਹੂੰ ਅੱਛਾ, ਇਹ ਖੇਤ ਖੂਤ 'ਚ ਖੜਾ ਨਹੀਂ ਸਕਦੇ ਵੀ ਰਜਿਸਟ੍ਰੇਸ਼ਨ?
ਨਹੀਂ ਨਹੀਂ, ਕਾਰ
ਨਹੀਂ ਨਹੀਂ, ਮਤਲਬ ਜਿਵੇਂ ਉਹ ਐਕਸਪਾਇਰ ਹੋ ਗਈ, ਲੰਘ ਗਈ, ਵੀ ਇਹ ਖੜੀ ਹੈ ਤਾਂ ਉਹਨੂੰ ਕਹਿ ਦੇਣਗੇ ਆ ਕੇ।
ਜਿਵੇਂ ਮੰਨ ਲਓ ਮੇਰੀ ਕੋਈ ਗੱਡੀ ਆ, ਮੈਂ ਉਹਦੀ ਨੰਬਰ ਪਲੇਟ ਲਾ ਕੇ ਰੱਖਤੀ ਆ, ਚਾਹੇ ਉਹ ਮੇਰੀ ਪਾਰਕ ਘਰ ਦੇ ਬਾਹਰ ਹੀ ਮੇਰੇ ਖੜੀ ਆ, ਬਿਨਾਂ ਪਾਰਕਿੰਗ ਦੇ ਵਿੱਚ ਨਹੀਂ ਹੈਗੀ, ਉੱਥੇ ਆ ਕੇ ਉਹਨੇ ਪ੍ਰੋਬਲਮ ਕਰਨੀ, ਉਹਨਾਂ ਨੇ ਇੱਕ ਰੈੱਡ ਕਲਰ ਦੀ ਚਿੱਟ ਲਾ ਜਾਣੀ ਆ ਤੇ ਉਸ ਤੋਂ ਬਾਅਦ ਫਿਰ ਮੈਨੂੰ ਫਾਈਨ ਮਿਲਣਾ ਉਹਦਾ ਜੀ,
ਹਾਂ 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 ਹੂੰ ਠੀਕ ਹੈ। ਇਹ ਖੇਤੀ ਵਾਲੇ ਸੰਦਾਂ ਨੂੰ ਕੁਝ ਨਹੀਂ ਹੈਗਾ।
ਜਿੱਥੇ ਤੱਕ ਨਹੀਂ।
ਠੀਕ ਹੈ। ਤੇ ਇੱਧਰ ਇਹ ਸਾਰੇ ਜੀ ਦੂਰ ਤੱਕ ਹੁਣ ਖੇਤ ਹੀ ਖੇਤ ਹੈ। ਤੇ ਦੂਜੇ ਪਾਸੇ ਤੁਹਾਨੂੰ ਇੱਧਰ ਦਿਖਾਵਾਂਗੇ। ਇਹ ਬਾਈ ਜੀ ਕਾਹਦਾ ਖੇਤ, ਕਾਹਦਾ? ਸਟ੍ਰਾਬੇਰੀ ਦਾ ਵੀ?
ਇੱਥੇ ਹਾਂਜੀ ਪਹਿਲਾਂ ਸਟ੍ਰਾਬੇਰੀ ਸੀ, ਹੁਣ ਕੁਛ ਇਹਨਾਂ ਨੇ ਚੇਂਜ ਕੀਤਾ ਆ।
ਠੀਕ ਹੈ ਜੀ। ਇੱਧਰ ਆ ਸਾਹਮਣੇ ਪਿੰਡ ਆ ਗਏ ਜੀ, ਅਸੀਂ ਪਿੰਡ ਦੇ ਬਿਲਕੁਲ ਨੇੜੇ ਆ ਗਏ। ਤੇ ਆ ਘਰ ਘੁਰ ਨੇ ਦੇਖੋ।
ਅੱਛਾ,
ਹੁਣ ਅਸੀਂ ਚੱਲੇ ਆ ਜੀ ਇੱਥੇ ਰੇਲਵੇ ਸਟੇਸ਼ਨ ਨੇੜੇ, ਤੇ ਅਸੀਂ ਟਿਕਟ ਕਰਾਉਣੀ ਆ ਕਿਉਂਕਿ ਇਸ ਤੋਂ ਬਾਅਦ ਅਸੀਂ ਅੱਗੇ ਜਾਣਾ ਬਰਲਿਨ, ਤੇ ਬਰਲਿਨ ਤੋਂ ਫਿਰ ਅੱਗੇ ਹੈਮਬਰਗ, ਹੋਰ ਸ਼ਹਿਰ ਘੁੰਮਣੇ ਆ। ਇੱਥੇ ਬਾਈ ਜੀ ਨੂੰ ਮਿਲਣ ਦੇ ਲਈ ਅਸੀਂ ਆਏ ਸੀਗੇ। ਇਹ ਦੇਖੋ ਸਾਰਾ ਖੇਤੀ ਵਾਲਾ ਏਰੀਆ, ਇਹ ਟਰੈਕਟਰ ਟਰਾਲੀਆਂ ਫਿਰਦੇ ਨਾ ਸੜਕਾਂ ਦੇ ਲਈ। ਜਿੱਧਰ ਵੀ ਦੇਖੋ ਸਾਰਾ ਖੇਤੀ ਵਾਲਾ, ਪਿੰਡਾਂ ਵਾਲਾ ਇਲਾਕਾ ਹੈ। ਇਹ ਅਸੀਂ ਪਹੁੰਚ ਗਏ ਜੀ ਰੇਲਵੇ ਸਟੇਸ਼ਨ ਤੇ। ਤੇ ਕਿਹੜੇ ਪਿੰਡ ਦਾ ਬਾਈ ਇਹ? ਸਕੂਫ ਸ਼ਵਾਹ ਮੈਂ ਨਾਮ ਭੁੱਲ ਜਾਣਾ ਯਾਰ ਵਾਰੀ।
ਇਹ ਸ਼ਵਾਵਾ
ਆਹ ਸਾਈਕਲਾਂ ਦਾ ਸਟੈਂਡ ਦੇਖੋ ਕਿੱਡਾ ਜ਼ਬਰਦਸਤ ਬਣਾਇਆ ਹੈ। ਤੇ ਐਡੀਆਂ ਯਾਰ ਬਾਹਰ ਟੈਕਨੀਕਸ ਬਹੁਤ ਹੁੰਦੀਆਂ, ਥਾਂ ਘੱਟ ਰੋਕਿਆ ਸਟੈਂਡ, ਸਾਈਕਲ ਕਿੰਨੇ ਖੜੇ ਆ। ਤੇ ਅੰਦਰਲੇ ਪਾਸੇ ਚੱਲੀਏ। ਧੁੱਪ ਬਹੁਤ ਤਿੱਖੀ ਆ ਯਾਰ ਅੱਜ, ਬਹੁਤ ਜ਼ਿਆਦਾ ਤਿੱਖੀ। ਵੈਸੇ ਤਾਂ ਇਹ ਤੋਂ ਵੀ ਟਿਕਟਸ ਮਿਲ ਜਾਂਦੀਆਂ ਤੇ ਆ ਮਸ਼ੀਨ ਜਿਹੜੀ ਇਨਫੋਰਮੇਸ਼ਨ ਵਾਲੀ ਲੱਗੀ ਹੁੰਦੀ ਨੇ, ਇਹ ਤੋਂ ਟਿਕਟਾਂ ਕੱਢ ਸਕਦੇ ਆ, ਪਰ ਸਾਡੇ ਵਾਲੀ ਸੀਟਸ ਫੁੱਲ ਦਿਖਾ ਰਹੀ ਹੈ, ਪਤਾ ਨਹੀਂ ਕਿਉਂ। ਅਸੀਂ ਜਿਹੜਾ ਅੱਗੇ ਜਾਣਾ ਹੈਗਾ ਤਾਂ ਕਰਕੇ ਸਟੇਸ਼ਨ ਤੇ ਪੁੱਛਣਾ ਆ।
ਕੱਲ ਦੇ ਵਲੌਗ 'ਚ ਨਾ ਅਸੀਂ ਤੁਹਾਨੂੰ ਜਰਮਨ ਦਾ ਟ੍ਰੇਨ ਦਾ ਸਫ਼ਰ ਦਿਖਾਵਾਂਗੇ ਕਿ ਇੱਥੋਂ ਦੀਆਂ ਜਿਹੜੀਆਂ ਟ੍ਰੇਨਸ ਆ ਉਹ ਕਿਵੇਂ ਦੀਆਂ ਹੈਗੀਆਂ। ਤੇ ਵੈਸੇ ਤਾਂ ਬਰਲਿਨ ਪਹਿਲਾਂ ਆਪਾਂ ਦੇਖ ਹੀ ਲਿਆ, ਤੇ ਹੁਣ ਜਿਵੇਂ ਤੁਹਾਨੂੰ ਦੱਸ ਰਹੇ ਸੀ ਨਾ ਅਸੀਂ ਹੋਰ ਸਿਟੀ ਜਾਣਾ, ਹਜੇ ਫਰੈਂਕਫਰਟ ਘੁੰਮਣਾ, ਉੱਥੇ ਜਾਣਾ ਹੈਗਾ। ਤੇ ਵੈਸੇ ਤਾਂ ਸਾਰੇ ਕਿਤੇ ਅਸੀਂ ਟ੍ਰੇਨ ਰਾਹੀਂ ਸਫ਼ਰ ਕਰ ਰਹੇ ਹਾਂ, ਪਰ ਐਸੇ ਸਾਰੇ ਕਿਤੇ ਕਿੱਥੇ ਵਲੌਗ ਬਣਾਵਾਂਗੇ ਵਾਰੀ ਵਾਰੀ। ਇੱਕ ਦਿਨ ਚਲੋ ਦਿਖਾਇਆ ਜਾਊਗਾ ਨਾ ਵੀ ਇੱਥੋਂ ਦੀਆਂ ਜਿਹੜੀਆਂ ਟ੍ਰੇਨਸ ਆ ਉਹ ਕਿਵੇਂ ਦੀਆਂ। ਤੇ ਹੁਣ ਤੁਹਾਨੂੰ ਟਿਕਟ ਆਪਾਂ ਨੂੰ ਮਿਲ ਗਈ ਤੇ ਕੱਲ ਨੂੰ ਆਪਣੇ ਸਫ਼ਰ ਦੀ ਤਿਆਰੀ ਹੈ ਇੱਥੋਂ ਅੱਗੇ। ਇੱਥੇ ਬਾਈ ਜੀ ਨੂੰ ਤੁਹਾਨੂੰ ਦੱਸਿਆ, ਬਾਈ ਦੇ ਪਿੰਡ ਦੋ ਤਿੰਨ ਸਾਲ ਦੇ ਬਾਈ ਹੁਣੀ ਉਡੀਕਦੇ ਸੀ ਤਾਂ ਮਿਲਣ ਆਏ ਸੀਗੇ। ਤੇ ਹੁਣ ਆਲਾ ਦੁਆਲਾ ਮੈਂ ਸਟੇਸ਼ਨ ਦਾ ਤੁਹਾਨੂੰ ਥੋੜਾ ਜਿਹਾ ਦਿਖਾ ਦਾਂ ਕਿਹੋ ਜਿਹਾ, ਫਿਰ ਬਾਈ ਜੀ ਦੇ ਆਪਾਂ ਘਰੇ ਚੱਲਾਂਗੇ ਇਸ ਤੋਂ ਬਾਅਦ। ਆਹ ਸਾਹਮਣੇ ਵਾਲੇ ਪਾਸੇ ਬੱਸ ਸਟੈਂਡ ਹੈਗਾ ਤੇ ਲੋਕਲ ਬੱਸ ਹੈ ਇੱਥੋਂ ਦੀ, ਕਿੰਨੀ ਕਲਰਫੁਲ। ਇਹ ਵੀ ਡਬਲ ਡਬਲ ਦੋ ਦੋ ਬੱਸਾਂ ਇੱਥੇ ਚੱਲਦੀਆਂ ਹੁੰਦੀਆਂ। ਤੇ ਉਹ ਸਾਹਮਣੇ ਲਿਖਿਆ ਨਾ ਡੀਬੀ, ਡੀਬੀ ਇੱਥੇ ਸਟੇਸ਼ਨ ਨੂੰ ਬੋਲਦੇ ਆ ਜਾਂ ਇੱਥੋਂ ਦੀਆਂ ਟ੍ਰੇਨਸ ਨੂੰ ਬੋਲਦੇ ਆ। ਤੇ ਸਵਿਸ 'ਚ ਜਦੋਂ ਸਵਿਟਜ਼ਰਲੈਂਡ ਜਾਂਦੇ ਉੱਥੇ ਐਚ ਬੀ ਬੋਲਿਆ ਜਾਂਦਾ ਹੈ, ਅਲੱਗ-ਅਲੱਗ ਹੈ, ਉੱਥੇ ਐਚ ਬੀ, ਇੱਥੇ ਡੀਬੀ। ਸੋ ਇਸ ਤਰੀਕੇ ਦਾ ਸੀ ਜੀ ਜਿਹੜਾ ਇੱਥੋਂ ਦਾ ਸਟੇਸ਼ਨ ਸੀਗਾ। ਜਰਮਨ ਦੇ ਜਿਹੜੇ ਸ਼ਹਿਰ ਆ ਕੋਈ ਬਹੁਤੇ ਦੂਰ ਨਹੀਂ ਇੱਕ ਸ਼ਹਿਰ ਤੋਂ ਦੂਜਾ ਸ਼ਹਿਰ, ਤਿੰਨ ਤਿੰਨ ਘੰਟੇ ਦੀ ਵਾਟ ਆ ਸਾਰੀ, ਦੋ ਘੰਟੇ ਤਿੰਨ ਘੰਟੇ, ਤਿੰਨ ਘੰਟੇ 'ਚ ਬਸ ਬੰਦਾ ਅਗਲੇ ਸ਼ਹਿਰ ਪਹੁੰਚ ਜਾਂਦਾ ਹੈਗਾ। ਟ੍ਰੇਨਸ ਕਿਹੜਾ ਆਪਣੇ ਹੁਣ ਬਹੁਤ ਫਾਸਟ ਆ। ਗੱਡੀ 'ਚ ਬੈਠੀ ਹੁਣ ਤੇ ਘਰੇ ਪਹੁੰਚਦੇ ਹਾਂ ਜੀ, ਤੇ ਫਿਰ ਘਰੇ ਜਾ ਕੇ ਵਲੌਗ ਦੀ ਸਮਾਪਤੀ ਕਰਾਂਗੇ ਆਪਾਂ। ਇਹ ਅਸੀਂ ਪਹੁੰਚ ਗਏ ਜੀ ਬਾਈ ਜੀ ਦੇ ਪਿੰਡ 'ਚ। ਤੇ ਜਰਮਨੀ ਦੇ ਘਰ ਤੁਹਾਨੂੰ ਪਤਾ ਕੁਛ ਇਹੋ ਜਿਹੇ ਆ, ਇਹ ਸਾਰੇ ਕਿਤੇ ਜਿੱਥੇ ਜਿੱਥੇ ਬਰਫਾਂ ਪੈਂਦੀ ਆ ਇਹੋ ਜਿਹੀ ਘਰ ਬਾਰ ਆ। ਤੇ ਹੈ ਇਹ ਮਤਲਬ ਟਾਊਨ ਜਿਹਾ ਹੈਗਾ ਨੇੜੇ, ਪ੍ਰੋਪਰ ਪਿੰਡ ਵੀ ਨਹੀਂ ਹੈਗਾ। ਆਹ ਜੀ ਏਰੀਆ ਸਾਰਾ ਸੋਹਣਾ ਬਣਿਆ ਹੋਇਆ। ਇੱਧਰ ਦੇਖੋ, ਇੱਥੋਂ ਪ੍ਰੋਪਰ ਪਤਾ ਲੱਗਦਾ ਨਾ ਘਰ ਬਾਰ ਕਿਹੋ ਜਿਹਾ ਆ। ਸਾਰੇ ਬਾਈ ਜੀ ਤੋਂ ਪੁੱਛਦੇ ਗੋਰਿਆਂ ਗੋਰਿਆਂ ਦੇ ਘਰ ਹੈ ਕਿਵੇਂ ਆ। ਰਿੱਕੀ ਵੀਰੇ, ਆ ਜਿਹੜਾ ਤੁਹਾਡੇ ਨੇੜੇ ਘਰ ਬਾਰ ਹੈ ਇਹ ਗੋਰਿਆਂ ਗੋਰਿਆਂ ਦੇ?
ਸਾਰੇ ਗੋਰੇ, ਸਾਰੇ ਗੋਰੇ।
ਸਾਰੇ ਗੋਰਿਆਂ ਦੇ ਆ। ਠੀਕ ਆ। ਇਹ ਆ ਅੱਛਾ, ਇਕੱਲੇ ਇੰਡੀਅਨ ਰਹਿੰਦੇ ਹੋ, ਬਾਕੀ ਸਾਰੇ?
ਅਸੀਂ ਇਕੱਲੇ ਇੰਡੀਅਨ ਆ ਇੱਥੇ। ਹਾਂਜੀ, ਇਹ ਮਤਲਬ ਆਹ ਕਹਿ ਲਓ ਵੀ ਤਕਰੀਬਨ ਕਿਲੋ ਡੇਢ ਕਿਲੋਮੀਟਰ ਦੇ ਅਸੀਂ ਅਸੀਂ ਵੀ ਹਾਂ।
ਅੱਛਾ,
ਇਸ ਤੋਂ ਅੱਗੇ ਜਾ ਕੇ ਇੱਕ ਹੈਗੀ ਫੈਮਿਲੀ ਜੀ, ਤਕਰੀਬਨ ਸਾਰੇ।
ਹੂੰ, ਬਾਕੀ ਸਾਰੇ ਗੋਰੇ ਆ। ਠੀਕ ਆ। ਤੇ ਮੈਂ ਤੁਹਾਨੂੰ ਦਿਖਾ ਦਾਂ ਜੀ, ਐਵੇਂ ਦੇ ਆ ਘਰ ਬਾਰ, ਇਹੋ ਜਿਹਾ ਕੁਛ ਮਾਹੌਲ ਆ। ਇਹ ਨਾ ਹੈ ਤਾਂ ਪਿੰਡ ਟਾਈਪ ਆ ਨਾ ਇਹ।
ਹਾਂਜੀ, ਕਹਿ ਸਕਦੇ ਪਿੰਡ ਕਹਿ ਸਕਦੇ ਆ, ਪਰ ਸ਼ਹਿਰ ਤੋਂ ਤਿੰਨ ਸਾਢੇ ਤਿੰਨ ਕਿਲੋਮੀਟਰ ਦੂਰ ਆ।
ਹੂੰ, ਅੱਛਾ, ਸ਼ਹਿਰ ਤੋਂ ਸਾਢੇ ਤਿੰਨ ਕਿਲੋਮੀਟਰ ਦੂਰ ਆ।
ਹੈਗਾ ਇੰਨਾ ਕੁ ਫਰਕ। ਹਾਂਜੀ
ਠੀਕ ਆ। ਇਧਰਲੇ ਪਾਸੇ ਆਪਣਾ ਘਰ ਆ ਗਿਆ, ਪਿਛਲੇ ਪਾਸੇ ਹੈ ਨਾ।
ਹਾਂਜੀ ਜੀ।
ਲਓ ਜੀ, ਥੋੜਾ ਜਿਹਾ ਅੱਗੇ ਦਿਖਾ ਦਈਏ, ਫਿਰ ਵਲੌਗ ਦੀ ਸਮਾਪਤੀ ਕਰਾਂਗੇ।
ਆ ਵੀ ਗੋਰੇ ਦਾ ਬਾਈ?
ਹਾਂਜੀ, ਸਾਰੇ ਵਿੱਚ ਇੱਕ ਦੋ ਜਿਵੇਂ ਤੁਰਕੀ ਫੈਮਿਲੀ ਆਏ ਆ।
ਅੱਛਾ, ਉੱਚੀ ਉੱਚੀ ਬੋਲੀ ਜਾਣਾ, ਕੋਈ ਉਹ ਤਾਂ ਨਹੀਂ ਕਰਦੇ?
ਹਾਂਜੀ।
ਮੈਂ ਕਿਹਾ ਆਪਾਂ ਬੋਲੀ ਬੋਲੀ ਜਾਂਦੇ ਉੱਚੀ ਉੱਚੀ, ਕੁਛ ਐਂ ਤਾਂ ਨਹੀਂ ਕਹਿੰਦੇ?
ਨਹੀਂ ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ ਹੈ, ਇਦਾਂ ਦਾ ਕੋਈ ਚੱਕਰ ਨਹੀਂ।
ਅੱਛਾ, ਐਵੇਂ ਕੁਛ ਨਹੀਂ ਕਹਿੰਦੇ।
ਤਕਰੀਬਨ ਸਾਰੇ ਛੁੱਟੀਆਂ ਤੇ ਗਏ ਹੋਏ ਆ, ਵਕੇਸ਼ਨ।
ਅੱਛਾ, ਛੁੱਟੀਆਂ ਤੇ ਗਏ ਹੋਏ ਆ, ਸਮਰ ਹੌਲੀਡੇਜ਼ ਕਰਦੇ ਆ।
ਤਕਰੀਬਨ ਘਰ ਸਾਰੇ ਸਾਰੇ ਖਾਲੀ ਹੋਈ ਨੇ, ਸਾਰੇ ਗਏ ਹੋਏ ਆ। ਹਾਂਜੀ, ਸਕੂਲ ਬੰਦ ਹੋ ਜਾਂਦੇ ਨਾ ਅਗਸਤ ਦੇ ਵਿੱਚ, ਜੁਲਾਈ ਦੇ ਐਂਡ ਦੇ ਵਿੱਚ, ਉਹਦੇ ਕਰਕੇ।
ਹਾਂ, ਤਾਂ ਕਰਕੇ ਆਪਣੇ ਵਾਲ ਤਾਂ ਫਲੈਟ ਟਾਈਪ ਬਣੇ ਹੋਏ ਆ ਨਾ, ਇਹ ਫਲੈਟ ਬਣੇ ਹੋਏ ਆ, ਠੀਕ ਆ।
ਜੀ, ਇਹ ਸਾਰੇ ਫਲੈਟ ਆ। ਹਾਂਜੀ।
ਸੋ ਅੱਜ ਦੇ ਵਲੌਗ ਦੀ ਜੀ ਹੁਣ ਆਪਾਂ ਕਰਦੇ ਹਾਂ ਸਮਾਪਤੀ। ਤੇ ਖੁਸ਼ੀ ਹੋਣੀ ਤਾਂ ਭੈਣ ਹੁਣਾਂ ਦੇ ਨਾਲ ਪਹਿਲੀ ਬਾਈ ਦੇ ਵਾਈਫ ਆ, ਉਹਨਾਂ ਦੇ ਨਾਲ ਪਹਿਲੀ ਇੱਥੇ ਪਹੁੰਚ ਗਏ ਸੀਗੇ ਘਰੇ। ਅਸੀਂ ਫਿਰ ਖੇਤ ਖੂਤ ਦੇਖਦੇ ਫਿਰਦੇ ਰਹੇ, ਮੈਨੂੰ ਐ ਸੀਗਾ ਤੇ ਰਣਜਿੰਦਰ ਨੂੰ ਧੂੜ ਮਿੱਟੀ ਨਾ ਚੜੇ, ਤਾਂ ਕਰਕੇ ਉਹ ਘਰੇ ਆ ਗਏ ਸੀਗੇ। ਤੇ ਅੱਜ ਇੱਥੇ ਰਹਿਣਾ ਹੁਣ ਅਸੀਂ ਬਾਈ ਜੀ ਦੇ ਕੋਲ, ਤੇ ਕੱਲ ਨੂੰ ਫਿਰ ਅੱਗੇ ਦਾ ਜਿਵੇਂ ਤੁਹਾਨੂੰ ਦੱਸਿਆ ਆਪਾਂ ਟਿਕਟ ਕਰਾ ਕੇ ਆਏ ਆ, ਤੇ ਕੱਲ ਨੂੰ ਇਹ ਤੋਂ ਅੱਗੇ ਦਾ ਆਪਾਂ ਸਫ਼ਰ ਕਰਨਾ ਹੈਗਾ। ਤੇ ਹੁਣ ਤੁਹਾਨੂੰ ਅਗ- ਅਗਲੇ ਵਲੌਗ 'ਚ ਕੰਟੀਨਿਊ ਕਰਕੇ ਆਪਾਂ ਦਿਖਾਵਾਂਗੇ। ਸੋ ਇਹ ਸੀ ਆਪਣਾ ਅੱਜ ਦਾ ਵਲੌਗ। ਤੇ ਨਿਊਨਬਰਗ ਨਿਊ- ਨਿਊਨਬਰਗ ਸਿਟੀ ਹੈ ਮੇਰੇ ਖਿਆਲ 'ਚ ਇਹ, ਜਿੱਥੇ ਅਸੀਂ ਬਾਈ ਜੀ ਨੂੰ ਮਿਲਣ ਆਏ ਸੀਗੇ। ਤੇ ਅੱਜ ਦੀ ਸਮਾਪਤੀ ਹੈ ਜੀ, ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।